ਪੰਜਾਬ ਦੇ ਮੁਲਾਜ਼ਮਾਂ ਨੇ ਸਰਕਾਰ ਵਿਰੁੱਧ ਸੰਘਰਸ਼ ਵਿੱਢਣ ਦੀ ਤਿਆਰੀ ਕੱਸ ਲਈ ਹੈ। ਖਾਸ ਕਰਕੇ ਪੰਜਾਬ ਸਕੱਤਰੇਤ ਦੇ ਮੁਲਾਜ਼ਮ, ਜਿਨ੍ਹਾਂ ਨੂੰ ਪੰਜਾਬ ਦੇ ਮੁਲਾਜ਼ਮਾਂ ਦੇ ਸੰਘਰਸ਼ ਦਾ ਇੰਜਣ ਵੀ ਕਿਹਾ ਜਾਂਦਾ, ਉਹਨਾਂ ਨੇ ਇੱਕ ਯੋਜਨਾਬੱਧ ਢੰਗ ਨਾਲ ਇੱਕ ਪ੍ਰੋਗਰਾਮ ਬਣਾਇਆ ਵੀ ਪੰਜਾਬ ਸਰਕਾਰ ਵਿਰੁੱਧ ਕਿਵੇਂ ਸੰਘਰਸ਼ ਵਿੱਢਿਆ ਜਾਊਗਾ। ਪੰਜਾਬ ਸਕੱਤਰੇਤ ਦੇ ਮੁਲਾਜ਼ਮਾਂ ਦੀ ਸਾਂਝੀ ਐਕਸ਼ਨ ਕਮੇਟੀ ਦੇ ਇੱਕ ਹੰਗਾਮੀ ਮੀਟਿੰਗ ਸੁਖਚੈਨ ਸਿੰਘ ਖਹਿਰਾ ਤੇ ਸੁਸ਼ੀਲ ਕੁਮਾਰ ਫੌਜੀ ਦੀ ਅਗਵਾਈ 'ਚ ਹੋਈ ਔਰ ਇਸ ਮੀਟਿੰਗ ਵਿੱਚ ਟੱਟ ਫੱਟ ਕੋਈ ਸੰਘਰਸ਼ ਸ਼ੁਰੂ ਕਰਨ ਦੀ ਥਾਂ ਤੇ ਲੀਡਰਸ਼ਿਪ ਨੇ ਬੜੀ ਸੰਜੀਦਗੀ ਨਾਲ ਲੰਬਾ ਸਮਾਂ ਇਹ ਚਰਚਾ ਕੀਤੀ ਵੀ ਇੱਕ ਇੱਕ ਮੁਲਾਜ਼ਮ ਨੂੰ ਸੰਘਰਸ਼ ਵਿੱਚ ਸ਼ਾਮਲ ਹੋਣ ਲਈ ਤਿਆਰ ਕਰਨ ਦੀ ਪਹਿਲੋਂ ਰਣਨੀਤੀ ਬਣਾਈ ਜਾਵੇ, ਭਾਵ ਪਹਿਲੋਂ ਮੋਬਿਲਾਈਜੇਸ਼ਨ ਕੀਤੀ ਜਾਵੇ, ਮੁਲਾਜ਼ਮਾਂ ਦੀ ਲਾਮਬੰਦੀ ਕੀਤੀ ਜਾਵੇ ਔਰ ਸਮੁੱਚੇ ਮੁਲਾਜ਼ਮਾਂ ਨੂੰ ਸੰਘਰਸ਼ ਲਈ ਪ੍ਰਪੇਅਰ ਤਿਆਰ ਕਰਨ ਤੋਂ ਬਾਅਦ ਹੀ ਅਗਲਾ ਐਕਸ਼ਨ ਉਲੀਕਿਆ ਜਾਵੇ। ਔਰ ਜਿਹੜਾ ਪ੍ਰੋਗਰਾਮ ਬਣਾਇਆ ਉਹਦੇ ਵਿੱਚ ਬੜਾ ਸਪਸ਼ਟ ਕਿਹਾ ਵੀ ਪਹਿਲੋਂ ਤੇ ਸੋਮਵਾਰ ਨੂੰ, ਆ ਜਿਹੜਾ ਆਉਣ ਵਾਲਾ ਸੋਮਵਾਰ ਹੈ, ਉਦੋਂ ਪੰਜਾਬ ਸਰਕਾਰ ਨੂੰ ਇੱਕ ਮੰਗ ਪੱਤਰ ਦਿੱਤਾ ਜਾਊਗਾ ਜਿਹੜਾ ਅਸਿੱਧੇ ਢੰਗ ਨਾਲ ਨੋਟਿਸ ਹੋਊਗਾ ਔਰ ਇਹ ਮੰਗ ਕੀਤੀ ਜਾਊਗੀ ਵੀ ਮੁਲਾਜ਼ਮਾਂ ਨੂੰ ਸੰਘਰਸ਼ ਲਈ ਮਜਬੂਰ ਨਾ ਕੀਤਾ ਜਾਵੇ, ਉਹਨਾਂ ਦੀਆਂ ਮੰਗਾਂ ਪ੍ਰਵਾਨ ਕੀਤੀਆਂ ਜਾਣ। ਖਾਸ ਕਰਕੇ ਇਸ ਮੀਟਿੰਗ ਵਿੱਚ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਭਰਤੀ ਮੁਲਾਜ਼ਮ ਨੇ, ਜਿਨ੍ਹਾਂ ਉੱਪਰ ਪੰਜਾਬ ਦੀ ਥਾਂ ਤੇ ਕੇਂਦਰੀ ਸਕੇਲ ਲਾਗੂ ਕੀਤੇ ਨੇ, ਔਰ ਕਹਿਣ ਵਾਲੇ ਤੇ ਕਹਿੰਦੇ ਨੇ ਵੀ ਕੇਂਦਰੀ ਸਕੇਲ ਵੀ ਲਾਗੂ ਨਹੀਂ ਕੀਤੇ, ਉਹ ਵੀ ਅੱਧੇ ਪਚੱਧੇ ਕੀਤੇ ਨੇ, ਔਰ ਵੱਡੇ ਪੱਧਰ ਤੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦਾ ਵਿੱਤੀ ਸ਼ੋਸ਼ਣ ਕੀਤਾ ਜਾ ਰਿਹਾ, ਉਹਦੇ ਬਾਰੇ ਬਹੁਤ ਗੰਭੀਰਤਾ ਨਾਲ ਵਿਚਾਰ ਕੀਤਾ। ਗੰਭੀਰਤਾ ਨਾਲ ਵਿਚਾਰ ਇਸ ਲਈ ਵੀ ਕੀਤਾ ਵੀ ਇਹ ਇਸ ਵਰਗ ਦੇ ਮੁਲਾਜ਼ਮ ਜਿਹੜੇ ਨੇ ਸੁਪਰੀਮ ਕੋਰਟ ਤੇ ਹਾਈ ਕੋਰਟ ਵਿੱਚੋਂ ਵੀ ਕੇਸ ਜਿੱਤ ਚੁੱਕੇ ਨੇ ਔਰ ਅਦਾਲਤਾਂ ਕਹਿ ਚੁੱਕੀਆਂ ਨੇ ਵੀ ਇਹਨਾਂ ਨੂੰ ਵੀ ਪੰਜਾਬ ਦੇ ਸਕੇਲ ਦਿੱਤੇ ਜਾਣ, ਪਰ ਸਰਕਾਰ ਇਸ ਦੇ ਉਲਟ ਵਿਭਾਗੀ ਨਿਯਮਾਂ ਵਿੱਚ ਸੋਧਾਂ ਕਰਕੇ ਇਸ ਮਾਮਲੇ ਨੂੰ ਲਟਕਾਉਣ ਦਾ ਯਤਨ ਕਰ ਰਹੀ ਹੈ। ਔਰ ਨਾਲ ਦੀ ਨਾਲ ਇਸ ਮੀਟਿੰਗ ਵਿੱਚ ਜਿਹੜਾ ਤੇਰਾਂ ਫੀਸਦ ਡੀ ਏ ਪੈਂਡਿੰਗ ਹੈ ਮੁਲਾਜ਼ਮਾਂ ਮੁਲਾਜ਼ਮਾਂ ਦਾ, ਉਹਦੇ ਉੱਪਰ ਵੀ ਬੜੀ ਗੰਭੀਰ ਚਰਚਾ ਹੋਈ ਵੀ ਤੇਰਾਂ ਫੀਸਦ ਡੀ ਏ ਪੈਂਡਿੰਗ ਹੋਣ ਦਾ ਮਤਲਬ ਹੈ ਵੀ ਹਰੇਕ ਮੁਲਾਜ਼ਮਾਂ ਨੂੰ ਇਹ ਪ੍ਰਤੀ ਮਹੀਨਾ ਸੈਂਕੜੇ ਰੁਪਿਆਂ ਦਾ ਨੁਕਸਾਨ ਹੋ ਰਿਹਾ। ਔਰ ਇਹਨੂੰ ਲੈ ਕੇ ਇਹ ਇਹ ਅਸਿੱਧੇ ਢੰਗ ਨਾਲ ਸਰਕਾਰ ਨੂੰ ਚੇਤਾਵਨੀ ਦਿੱਤੀ ਵੀ ਜਿਹੜਾ ਮੈਮੋਰੰਡਮ ਸੋਮਵਾਰ ਦਿੱਤਾ ਜਾਊਗਾ ਸਰਕਾਰ ਨੂੰ, ਜੇ ਉਹਦੇ ਉੱਤੇ ਕੋਈ ਕਾਰਵਾਈ ਨਾ ਹੋਈ ਉਹਨਾਂ ਨਾਲ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਨਾ ਕੀਤਾ ਤੇ ਫਿਰ ਮਿੰਨੀ ਤੇ ਮੇਨ ਪੰਜਾਬ ਸਕੱਤਰੇਤ ਵਿੱਚ ਕੰਪੇਨ ਚਲਾਈ ਜਾਊਗੀ। ਕੰਪੇਨ ਵੀ ਇਹ ਗੱਲ ਤੈਅ ਕੀਤੀ ਹੈ ਵੀ ਹਰੇਕ ਫਲੋਰ, ਪੰਜਾਬ ਸਕੱਤਰੇਤ ਦੇ ਹਰੇਕ ਫਲੋਰ, ਹਰੇਕ ਛੱਤ, ਹਰੇਕ ਮੰਜ਼ਲ ਤੇ ਵੱਖਰੇ ਵੱਖਰੇ ਤੌਰ ਤੇ ਉਹਨੂੰ ਗੇਟ ਰੈਲੀ ਕਹਿ ਰਹੀਏ, ਉਹ ਕਰਕੇ ਮੁਲਾਜ਼ਮਾਂ ਨੂੰ ਉਹਨਾਂ ਦੀਆਂ ਮੰਗਾਂ ਬਾਰੇ ਸੁਚੇਤ ਕੀਤਾ ਜਾਊਗਾ। ਸਰਕਾਰ ਕਿਵੇਂ ਐਕਟ ਕਰ ਰਹੀ ਮੁਲਾਜ਼ਮਾਂ ਦੀਆਂ ਮੰਗਾਂ ਤੇ, ਉਹਦੇ ਬਾਰੇ ਅਵੇਅਰ ਕੀਤਾ ਜਾਊਗਾ ਔਰ ਮੁਲਾਜ਼ਮਾਂ ਦੀ ਲਾਮਬੰਦੀ ਕੀਤੀ ਜਾਊਗੀ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਸੰਘਰਸ਼ ਹੈ ਉਹਦੇ ਲਈ ਇੱਕ ਇੱਕ ਮੁਲਾਜ਼ਮ ਜਿਹੜਾ ਤਿਆਰੀ ਕਸੇ। ਔਰ ਇਸ ਰਣਨੀਤੀ ਤਹਿਤ ਇੱਕ ਹੋਰ ਮੀਟਿੰਗ ਜਿਹੜੀ ਹੈ ਸਤਾਈ ਮਈ ਨੂੰ ਸੱਦੀ ਗਈ ਹੈ, ਜਿਹਦੇ ਵਿੱਚ ਫਿਰ ਮੰਥਨ ਕੀਤਾ ਜਾਊਗਾ ਵੀ ਕਿਹੜੇ ਢੰਗ ਨਾਲ ਸਮੁੱਚੇ ਮੁਲਾਜ਼ਮਾਂ ਦੇ ਆਧਾਰ ਤੇ ਸੰਘਰਸ਼ ਵਿੱਢਿਆ ਜਾਵੇ। ਔਰ ਦੂਸਰੇ ਦੌਰ ਦੀ ਮੀਟਿੰਗ ਫਿਰ ਤਿੰਨ ਜੂਨ ਨੂੰ ਕਰਨ ਦਾ ਫੈਸਲਾ ਕੀਤਾ ਹੈ ਸਕੱਤਰੇਤ ਦੇ ਮੁਲਾਜ਼ਮਾਂ ਨੇ। ਉਹਦੇ ਵਿੱਚ ਹੋਰ ਰਣਨੀਤੀ ਜਿਹੜੀ ਹੈ, ਨਵੀਂ ਜਿਹੜੀ ਗੱਲਾਂ ਸਾਹਮਣੇ ਆਉਣਗੀਆਂ, ਸਰਕਾਰ ਦਾ ਕੀ ਰਵੱਈਆ, ਉਹਦੇ ਤੇ ਮੰਥਨ ਕਰਕੇ ਫੈਸਲਾ ਲਿਆ ਜਾਵੇਗਾ। ਔਰ ਚਾਰ ਤੇ ਪੰਜ ਜੂਨ ਨੂੰ ਕੰਪੇਨ ਮੁਹਿੰਮ ਚਲਾਈ ਜਾਵੇਗੀ, ਜਾਗਰਤੀ ਮੁਹਿੰਮ ਚਲਾਈ ਜਾਵੇ ਜੀ ਕਹਿ ਸਕਦੇ ਪੰਜਾਬ ਸਕੱਤਰੇਤ ਦੇ ਜਿਹੜੇ ਦੋਨੇ ਬਿਲਡਿੰਗਾਂ ਨੇ ਉਹਨਾਂ ਦੇ ਵਿੱਚ। ਔਰ ਅਠਾਰਾਂ ਜੂਨ ਨੂੰ ਮਿੰਨੀ ਤੇ ਮੇਨ ਸਕੱਤਰੇਤ ਦੇ ਸਮੂਹ ਮੁਲਾਜ਼ਮਾਂ ਦੀ ਇੱਕ ਸਾਂਝੀ ਰੈਲੀ ਕਰਨ ਦੀ ਰਣਨੀਤੀ ਵੀ ਜਿਹੜੀ ਉਹ ਬਣਾਈ ਗਈ ਹੈ। ਉਹ ਦੂਸਰੇ ਪਾਸੇ ਜੋ ਜਾਣਕਾਰੀ ਮਿਲੀ ਹੈ, ਅੱਜ ਮਨਿਸਟਰੀਅਲ ਸਰਵਿਸ ਯੂਨੀਅਨ ਦੀ ਵੀ ਹੰਗਾਮੀ ਮੀਟਿੰਗ ਚੰਡੀਗੜ੍ਹ ਵਿੱਚ ਗੁਰਨਾਮ ਸਿੰਘ ਵਿਰਕ ਦੀ ਅਗਵਾਈ ਵਿੱਚ ਹੋ ਰਹੀ ਹੈ, ਜਿਹਦੇ ਵਿੱਚ ਇਹ ਜਿਹੜੀ ਨਵੀਂ ਚੁਣੀ ਟੀਮ ਹੈ ਮਨਿਸਟਰੀਅਲ ਸਰਵਿਸ ਯੂਨੀਅਨ ਦੀ, ਉਹ ਵੀ ਪੂਰੀ ਗੰਭੀਰਤਾ ਨਾਲ ਮੰਥਨ ਕਰਨ ਤੋਂ ਬਾਅਦ ਅਗਲੇ ਸੰਘਰਸ਼ ਦਾ ਐਲਾਨ ਕਰ ਸਕਦੀ ਹੈ। ਦਰਅਸਲ ਮੁਲਾਜ਼ਮ ਜਥੇਬੰਦੀਆਂ ਜਿਹੜੀਆਂ ਨੇ ਉਹ ਸੰਘਰਸ਼ ਕਰਨ ਤੋਂ ਪਹਿਲਾਂ ਕਿਉਂ ਪੱਕੇ ਪੈਰੀਂ ਹੋ ਰਹੀਆਂ ਨੇ, ਉਹਦਾ ਵੀ ਇੱਕ ਕਾਰਨ ਹੈ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੜਾ ਸਪਸ਼ਟ ਪਿਛਲੇ ਸਮੇਂ ਕਹਿ ਦਿੱਤਾ ਸੀ ਵੀ ਜਿਹੜਾ ਸੰਘਰਸ਼ ਕਰੇਗਾ, ਰੈਲੀਆਂ ਧਰਨੇ ਮਾਰੇਗਾ, ਸੜਕਾਂ ਰਸਤੇ ਰੋਕੇਗਾ, ਉਹਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਵੇਗਾ। ਭਾਵੇਂ ਉਹ ਜ਼ਿਆਦਾ ਸੰਕੇਤ ਕਿਸਾਨੀ ਅੰਦੋਲਨ ਵੱਲ ਸੀ, ਪਰ ਕਿਸੇ ਨਾ ਕਿਸੇ ਰੂਪ ਵਿੱਚ ਮੁਲਾਜ਼ਮਾਂ ਵੱਲ ਵੀ ਉਹਦਾ ਮੋੜਾ ਕੱਟਿਆ ਜਾਪਦਾ, ਕਿਉਂਕਿ ਜਦੋਂ ਪਿਛਲੇ ਸਮੇਂ ਤਹਿਸੀਲਦਾਰਾਂ ਨੇ ਤੇ ਨਾਲ ਦੀ ਨਾਲ ਡੀਸੀ ਦਫ਼ਤਰਾਂ ਦੇ ਮੁਲਾਜ਼ਮਾਂ ਨੇ ਸਮੂਹਕ ਛੁੱਟੀ ਲੈ ਕੇ ਕੰਮ ਠੱਪ ਕਰਨ ਦਾ ਐਲਾਨ ਕੀਤਾ ਸੀ, ਤੇ ਉਦੋਂ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਿੱਧੇ ਤੌਰ ਤੇ ਬਹੁਤ ਵੱਡਾ ਐਕਸ਼ਨ ਕੀਤਾ ਸੀ। ਕੁਝ ਇੱਕ ਦਰਜਨ ਤੋਂ ਵੱਧ ਤਹਿਸੀਲਦਾਰ ਸਸਪੈਂਡ ਕਰ ਦਿੱਤੇ ਸੀ। ਤਹਿਸੀਲਦਾਰਾਂ ਨੂੰ ਦੋ ਸੌ ਦੋ ਸੌ ਤਿੰਨ ਤਿੰਨ ਸੌ ਕਿਲੋਮੀਟਰ ਦੂਰ ਬਦਲ ਦਿੱਤਾ ਸੀ ਔਰ ਸਾਫ਼ ਕਹਿ ਦਿੱਤਾ ਸੀ ਵੀ ਜੇ ਉਹ ਡਿਊਟੀਆਂ ਤੇ ਤੁਰੰਤ ਨਾ ਆਏ ਤੇ ਇਸ ਤੋਂ ਵੀ ਸਖਤ ਐਕਸ਼ਨ ਲਿਆ ਜਾਵੇਗਾ। ਔਰ ਦੂਸਰੇ ਪਾਸੇ ਪਿਛਲੇ ਸਮੇਂ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਵੱਲੋਂ ਜਦੋਂ ਹੁਸ਼ਿਆਰਪੁਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਪ ਦੇ ਹੋਰ ਲੀਡਰਾਂ ਨੇ ਆਉਣਾ ਸੀ, ਉਦੋਂ ਉੱਥੇ ਪੁੱਜ ਕੇ ਪ੍ਰੋਟੈਸਟ ਕਰਕੇ ਆਪਣੀ ਆਵਾਜ਼ ਬੁਲੰਦ ਕਰਨ ਦਾ ਫੈਸਲਾ ਕੀਤਾ ਸੀ, ਪਰ ਪੁਲਿਸ ਨੇ ਪ੍ਰੋਗਰਾਮ ਦੇ ਨੇੜੇ ਤੇ ਕੀ ਜਾਣ ਦੇਣਾ ਸੀ, ਤੁਰੰਤ ਸਮੁੱਚੀ ਲੀਡਰਸ਼ਿਪ ਨੂੰ, ਜਸਵੀਰ ਸਿੰਘ ਤਲਵਾੜਾ ਸਮੇਤ ਸਾਰੀ ਲੀਡਰਸ਼ਿਪ ਨੂੰ ਹਿਰਾਸਤ ਵਿੱਚ ਲੈ ਕੇ ਬੱਸਾਂ 'ਚ ਸੁੱਟ ਕੇ ਤੇ ਸਾਰਾ ਦਿਨ ਥਾਣੇ ਡੱਕੀ ਰੱਖਿਆ ਸੀ। ਉਹ ਵੀ ਇੱਕ ਸੰਕੇਤ ਸੀ ਕਿ ਸਰਕਾਰ ਸਖਤੀ ਵੀ ਕਰ ਸਕਦੀ। ਦੂਸਰੇ ਪਾਸੇ ਇਸ ਤੋਂ ਵੀ ਵੱਡੀ ਜਿਹੜੀ ਗੱਲ ਇਹ ਹੈ ਵੀ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ, ਜਿਹੜਾ ਸਮੁੱਚੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਸਾਂਝਾ ਫਰੰਟ ਹੈ, ਜਦੋਂ ਪਿਛਲੇ ਦਿਨੀ ਉਹ ਚੰਡੀਗੜ੍ਹ 'ਚ ਰੈਲੀ ਕਰਨ ਆਏ ਸੀ ਤੇ ਉਦੋਂ ਚੰਡੀਗੜ੍ਹ ਪੁਲਿਸ ਨੇ ਮਟਕਾ ਚੌਂਕ ਤੱਕ ਪੁੱਜੇ ਜਿਹੜੇ ਇਹ ਲੀਡਰਸ਼ਿਪ ਸੀ, ਖਾਸ ਕਰਕੇ ਮੁੱਖ ਜਿਹੜੀ ਲੀਡਰਸ਼ਿਪ ਸੀ, ਕਨਵੀਨਰ ਸੀ, ਉਹਨਾਂ ਸਾਰਿਆਂ ਤੇ ਐਫ ਆਈ ਆਰ ਦਰਜ ਕਰ ਲਈ ਸੀ ਵੀ ਇਹਨਾਂ ਨੇ ਚੰਡੀਗੜ੍ਹ ਆ ਕੇ ਖੱਲਲ ਪਾਇਆ। ਸੋ ਇਹ ਜਿਹੜੇ ਕਾਰਨ ਨੇ, ਇਹਨੂੰ ਮੁੱਖ ਰੱਖ ਕੇ ਲੱਗਦਾ ਵੀ ਹੁਣ ਮੁਲਾਜ਼ਮ ਜਥੇਬੰਦੀਆਂ ਸੰਘਰਸ਼ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਪੈਰ ਪੱਕੇ ਕਰ ਰਹੀਆਂ ਨੇ।